ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਟ ਸਿੱਖ ਏਕਤਾ ਸੇਵਾ ਸੁਸਾਇਟੀ ਤੋਂ ਅੱਜ ਅਸੀਂ ਨੇਤਰਹੀਣ ਸੇਵਾ ਸੰਭਾਲ ਆਸ਼ਰਮ, ਜਨਤਾ ਕਲੋਨੀ, ਗਿੱਲ ਚੌਂਕ ਵਿਖੇ ਪਹੁੰਚੇ ਹਾਂ, ਜਿੱਥੇ ਗਰੁੱਪ ਦੇ ਵੀਰਾਂ ਦੇ ਵੱਲੋਂ ਆਪਣੀ ਦਸਾਂ ਨੌਹਾਂ ਦੀ ਕਿਰਤ ਕਮਾਈ ਨੂੰ ਸਫਲ ਕਰਦਿਆਂ ਹੋਇਆਂ ਇੱਥੇ ਅੱਜ ਲੰਗਰ ਛਕਾਉਣਾ ਸੀ ਤੇ ਉਹ ਲੰਗਰ ਛਕਾਉਣ ਵਾਸਤੇ ਸੇਵਾ ਸੁਸਾਇਟੀ ਦੇ ਜਿਹੜੇ ਵੀਰ ਆ ਇੱਥੇ ਪਹੁੰਚੇ ਆ ਜੀ। ਤੇ ਬਾਕੀ ਅੱਗੇ ਤੁਹਾਨੂੰ ਦਿਖਾਉਂਦੇ ਆ।
ਦੀਨਾਨਾਥ ਸੁਨੋ, ਦੀਨਾਨਾਥ ਸੁਨੋ, ਦੀਨਾਨਾਥ ਸੁਨੋ, ਦੀਨਾਨਾਥ ਸੁਨੋ ਅਰਦਾਸ। ਦੀਨਾਨਾਥ ਸੁਨੋ ਅਰਦਾਸ। ਦੀਨਾਨਾਥ ਸੁਨੋ, ਦੀਨਾਨਾਥ ਸੁਨੋ, ਦੀਨਾਨਾਥ ਸੁਨੋ ਅਰਦਾਸ। ਦੀਨਾਨਾਥ ਸੁਨੋ ਅਰਦਾਸ। ਕਰ ਕਿਰਪਾ ਗੋਬਿੰਦ ਪ੍ਰਭ ਪ੍ਰੀਤਮ, ਦੀਨਾਨਾਥ।
ਪੰਜ ਤੱਤਾਂ ਦਾ ਬਣਿਆ ਇਹ ਮਿੱਟੀ ਦੀ ਢੇਰੀ ਏ। ਚਾਰ ਦਿਨਾਂ ਦਾ ਮੇਲਾ ਬੰਦਿਆ ਜ਼ਿੰਦਗੀ ਤੇਰੀ ਏ। ਚਾਰ ਦਿਨਾਂ ਦਾ ਮੇਲਾ ਬੰਦਿਆ ਜ਼ਿੰਦਗੀ ਤੇਰੀ ਏ। ਬਿਨ ਨੀਹਾਂ ਤੋਂ ਮਨ ਵਿੱਚ ਰੰਗਲੇ ਮਹਿਲ ਬਣਾਉਣਾ ਏ। ਮਨ ਪਾਪੀ ਨਾ ਕੇ ਹੀਰਾ ਜਨਮ ਗਵਾਉਣਾ ਏ। ਮਨ ਵੈਰੀ ਨਾਲ ਰਲ ਕੇ ਹੀਰਾ ਜਨਮ ਗਵਾਉਣਾ ਏ। ਜਿੰਦ ਬੇੜੀ ਨੂੰ ਖਤਰਾ, ਜਿੰਦ ਬੇੜੀ ਨੂੰ ਖਤਰਾ, ਵਗਦੀ ਕਹਿਰ ਹਨੇਰੀ ਏ। ਚਾਰ ਦਿਨਾਂ ਦਾ ਮੇਲਾ ਬੰਦਿਆ ਜ਼ਿੰਦਗੀ ਤੇਰੀ ਏ। ਚਾਰ ਦਿਨਾਂ ਦਾ ਮੇਲਾ ਬੰਦਿਆ ਜ਼ਿੰਦਗੀ ਤੇਰੀ ਏ। ਆ ਜੋੜਿਆ ਤਨ ਬਥੇਰਾ, ਪੱਲੇ ਜਾਣਾ ਧੇਲਾ ਨਹੀਂ।
ਜੋੜਿਆ ਤਨ ਬਥੇਰਾ, ਪੱਲੇ ਜਾਣਾ ਧੇਲਾ ਨਹੀਂ। ਓਏ ਫਿਰ ਮੁਸਾਫਰ ਭੁੱਲਿਆ, ਤੇਰਾ ਹੋਣਾ ਮੇਲਾ ਨਹੀਂ।
ਔਖਾ ਪੈਂਡਾ ਜ਼ਿੰਦਗੀ, ਔਖਾ ਪੈਂਡਾ ਜ਼ਿੰਦਗੀ, ਵਾਲੀ ਵਾਟ ਕਨੇਰੀ ਏ। ਚਾਰ ਦਿਨਾਂ ਦਾ ਮੇਲਾ ਬੰਦਿਆ ਜ਼ਿੰਦਗੀ ਤੇਰੀ ਏ। ਚਾਰ ਦਿਨਾਂ ਦਾ ਮੇਲਾ ਬੰਦਿਆ ਜ਼ਿੰਦਗੀ ਤੇਰੀ ਏ।
ਧੀਆਂ ਪੁੱਤਰ ਸੱਜਣ ਮਿੱਤਰ ਵੇਂਹਦੇ ਰਹਿ ਜਾਣਗੇ। ਇੱਕ ਰਾਤ ਨਹੀਂ ਰੱਖਣਾ, ਚੱਕ ਲੋ ਚੱਕ ਲੋ ਕਹਿ ਜਾਣਗੇ ਹੋ। ਇੱਕ ਰਾਤ ਨਹੀਂ ਰੱਖਣਾ, ਚੱਕ ਲੋ ਚੱਕ ਲੋ ਕਹਿ ਜਾਣਗੇ।
ਜਾਨੋਂ ਪਿਆਰੀ ਕਹਿ ਜੂ, ਜਾਨੋਂ ਪਿਆਰੀ ਕਹਿ ਜੂ, ਕਾਹਤੋਂ ਲਾਉਂਦੇ ਦੇਰੀ ਏ। ਚਾਰ ਦਿਨਾਂ ਦਾ ਮੇਲਾ ਬੰਦਿਆ ਜ਼ਿੰਦਗੀ ਤੇਰੀ ਏ। ਚਾਰ ਦਿਨਾਂ ਦਾ ਮੇਲਾ ਬੰਦਿਆ ਜ਼ਿੰਦਗੀ ਤੇਰੀ ਏ। ਇੱਕ ਦਿਨ ਲੈ ਜੂ ਨਸ਼ਾ ਜਵਾਨੀ ਓ। ਇੱਕ ਦਿਨ ਲੈ ਜੂ ਨਸ਼ਾ ਜਵਾਨੀ ਮੌਜ ਬਹਾਰਾਂ ਦਾ। ਕਾਹਦਾ ਮਾਣ ਜਵਾਨਾ ਇੱਥੇ ਕੋਠੀਆਂ ਕਾਰਾਂ ਦਾ। ਕਾਹਦਾ ਮਾਣ ਜਵਾਨਾ ਇੱਥੇ ਕੋਠੀਆਂ ਕਾਰਾਂ ਦਾ।
ਤੁਰ ਗਏ ਸ਼ਾਹ ਸਿਕੰਦਰ, ਤੁਰ ਗਏ ਸ਼ਾਹ ਸਿਕੰਦਰ, ਸਭ ਆਖਰ ਦੀ ਵੇਰੀ ਏ। ਚਾਰ ਦਿਨਾਂ ਦਾ ਮੇਲਾ ਬੰਦਿਆ ਜ਼ਿੰਦਗੀ ਤੇਰੀ ਏ। ਚਾਰ ਦਿਨਾਂ ਦਾ ਮੇਲਾ ਬੰਦਿਆ।
ਦੇਵਨਹਾਰ ਲੱਖਾ ਦਾਤਾ ਏਕਾ ਸਭ ਕੋ ਦੇਵਨਹਾਰ, ਦਿੱਤੇ ਕੋਟ ਨਾ ਆਵਈ ਅਗਨਿਤ ਭਰੇ ਭੰਡਾਰ। ਸਖੀ ਲੈ ਸੰਤੋਖੀ ਪਾਏ ਤਿਸ ਕੀ ਪਾਤਸ਼ਾਹ ਦੁਨੀ ਰੋਗ ਨ ਜਾਏ, ਦਾਣਾ ਪਾਣੀ ਗੁਰੂ ਕਾ ਟਹਿਲ ਪਾਣੀ ਸਿੱਖਾਂ ਸੰਗਤਾਂ ਦੀ ਜਿਸ ਪਧਾਰਿਓ ਅੰਨ ਦਾਤਾ ਹੈ, ਅੰਨ ਆਇਆ ਹੈ। ਜਿਸ ਵੇਲੇ ਲੰਗਰ, ਦੋ ਲੰਗਰ ਚੱਲਦੇ ਰਹਿਣ, ਸੰਗਤਾਂ ਛਕਦੀਆਂ ਰਹਿਣ, ਜੈ ਜੈਕਾਰ ਹੁੰਦੇ ਰਹੇ, ਕਮਾਈ ਵਿੱਚ ਵਾਧਾ ਹੋਵੇ, ਪਰਿਵਾਰ ਨੂੰ ਸੁੱਖ ਸ਼ਾਂਤੀ ਬਖਸ਼ਿਸ਼ ਬਖਸ਼ੇ। ਗੁਰੂ ਚਰਨ ਸਿੰਘ ਵੱਲੋਂ ਸੱਚੇ ਪਾਤਸ਼ਾਹ ਗੁਰੂ ਕਾ ਪ੍ਰਸਾਦ, ਗੁਰੂ ਕਾ ਲੰਗਰ ਹੈ, ਜਿਸ ਭਾਵਨਾ ਕਰਕੇ ਉਹਨਾਂ ਨੂੰ ਪ੍ਰਸਾਦ ਛਕਾਇਆ, ਸੋ ਭਾਵਨਾ ਪੂਰੀਆਂ ਕਰਨੀਆਂ, ਚੜ੍ਹਦੀ ਕਲਾ ਬਖਸ਼ਣੀ, ਨਾਮ ਦਾਨ ਬਖਸ਼ਣਾ, ਆਪਣੇ ਚਰਨਾਂ ਦਾ ਪਿਆਰ ਬਖਸ਼ਣਾ, ਆਪਣੇ ਚਰਨਾਂ ਨਾਲ ਜੋੜਨਾ, ਮਾੜੇ ਕੰਮਾਂ ਤੋਂ ਮੋੜਨਾ, ਚੜ੍ਹਦੀ ਕਲਾ ਬਖਸ਼ਣੀ, ਸਾਰੇ ਪਰਿਵਾਰ ਨੂੰ ਚੜ੍ਹਦੀ ਕਲਾ ਬਖਸ਼ਣੀ, ਜੋ ਵੀ ਆਵੇ ਖੁਦਾਈ ਦਾ ਗੁਰੂ ਨਾਨਕ ਦੇਵ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਤੇਰੇ ਭਾਣੇ।
ਸਰਬੱਤ ਜੀਆਂ ਦਾ ਭਲਾ। ਵਾਹਿਗੁਰੂ ਜੀ ਕੀ
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਦੁੱਖ ਕੱਟ ਦੁਨੀਆ ਦੇ, ਵੰਡ ਖੁਸ਼ੀਆਂ ਖੇੜੇ। ਦੁੱਖ ਕੱਟ ਦੁਨੀਆ ਦੇ, ਵੰਡ ਖੁਸ਼ੀਆਂ ਖੇੜੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ, ਅਰਦਾਸ ਦਾਤਿਆ ਚਰਨਾਂ ਵਿੱਚ ਤੇਰੇ। ਦੁੱਖ ਕੱਟ ਦੁਨੀਆ ਦੇ, ਵੰਡ ਖੁਸ਼ੀਆਂ ਖੇੜੇ। ਦੁੱਖ ਕੱਟ ਦੁਨੀਆ ਦੇ, ਵੰਡ ਖੁਸ਼ੀਆਂ ਖੇੜੇ। ਅਰਦਾਸ ਮਾਲਕਾ ਚਰਨਾਂ ਵਿੱਚ ਤੇਰੇ, ਅਰਦਾਸ ਦਾਤਿਆ
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਟ ਸਿੱਖ ਏਕਤਾ ਸੇਵਾ ਸੁਸਾਇਟੀ ਰਜਿਸਟਰਡ ਦੇ ਵੱਲੋਂ 18 ਅਗਸਤ 2024 ਦਿਨ ਐਤਵਾਰ ਨੂੰ ਆਪਣੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਨੂੰ ਸਫਲ ਕਰਦਿਆਂ ਹੋਇਆਂ ਅਸੀਂ ਜਨਤਾ ਕਲੋਨੀ ਵਿਖੇ, ਜੋ ਕਿ ਨੇਤਰਹੀਣ ਆਸ਼ਰਮ ਕਾਫੀ ਸਮੇਂ ਤੋਂ ਚੱਲ ਰਿਹਾ, ਤੇ ਅਸੀਂ ਪਹਿਲਾਂ ਵੀ ਦੋ ਤਿੰਨ ਵਾਰੀ ਇੱਥੇ ਆ ਚੁੱਕੇ ਹੋਏ ਹਾਂ। ਇਹਨਾਂ ਦੀਆਂ ਸਮੱਸਿਆ ਵੀ ਦੇਖੀਆਂ, ਉਹ ਸਮੱਸਿਆ ਵੀ ਬਿਆਨ ਕੀਤੀਆਂ। ਉਸ ਚੀਜ਼ ਨੂੰ ਮੁੱਖ ਰੱਖਦਿਆਂ ਹੋਇਆਂ ਸਾਡੇ ਭਾਟ ਸਿੱਖ ਏਕਤਾ ਸੇਵਾ ਸੁਸਾਇਟੀ ਦੇ ਵੱਲੋਂ ਅੱਜ ਅਸੀਂ ਇੱਥੇ ਲੰਗਰ ਦੀ ਜਿਹੜੀ ਸੇਵਾ ਕੀਤੀ ਹੈ, ਇਹਨਾਂ ਵੀਰਾਂ ਨੂੰ ਲੰਗਰ ਛਕਾਇਆ। ਗੁਰੂ ਨਾਨਕ ਸਾਹਿਬ ਦਾ ਸਿਧਾਂਤ ਵੀ ਇਹ, ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਇੱਥੇ ਦੇ ਜਿਹੜੇ ਮੁੱਖ ਸੇਵਾਦਾਰ ਆ ਵਰਿੰਦਰ ਸਿੰਘ ਜੀ, ਉਹ ਸੇਵਾ ਨਿਭਾ ਰਹੇ ਨੇ ਇੱਥੇ। ਤੇ ਇਹ ਜੋ ਸੇਵਾ ਲੰਗਰ ਦੀ ਅੱਜ ਲਈ ਗਈ ਹੈ ਸਰਦਾਰ ਗੁਰਚਰਨ ਸਿੰਘ ਜੀ ਦਿਗਪਾਲ ਯੂਕੇ ਵੱਲੋਂ, ਜਿਨ੍ਹਾਂ ਨੇ ਆਪਣੀ ਦਸਾਂ ਨਹੁੰਆਂ ਦੀ ਕਿਰਤ ਕਮਾਈ ਨੂੰ ਸਫਲ ਕਰਦਿਆਂ ਹੋਇਆਂ ਇਹ ਸੇਵਾ ਲਈ ਹੈ। ਔਰ ਸਮੁੱਚੀ ਹੀ ਭਾਰਤ ਸਿੱਖ ਏਕਤਾ ਸੇਵਾ ਸੁਸਾਇਟੀ ਦੇ ਉਹ ਮੈਂਬਰ ਵੀ ਨੇ। ਉਹ ਸਾਡੇ ਵੱਲੋਂ ਇਹ ਅਰਦਾਸ ਵੀ ਹੈ ਪਰਮਾਤਮਾ ਦੇ ਚਰਨਾਂ ਦੇ ਵਿੱਚ ਕਿ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰੇ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਜੋ ਅਸੀਂ ਮਨੁੱਖਤਾ ਤੇ ਲੋੜਵੰਦਾਂ ਦੀ ਮਦਦ ਕਰ ਰਹੇ ਹਾਂ, ਉਹਦੇ ਵਿੱਚ ਆਪਣਾ ਸਹਿਯੋਗ ਕਰਦੇ ਰਹਿਣ। ਔਰ ਨਾਲ ਹੀ ਅਸੀਂ ਇਸ ਵਾਸਤੇ ਵੀ ਪਹੁੰਚੇ ਹਾਂ ਕਿਉਂਕਿ ਅਸੀਂ ਭਾਰਤ ਸਿੱਖ ਏਕਤਾ ਸੇਵਾ ਸੁਸਾਇਟੀ ਦੇ ਵੱਲੋਂ ਇੱਕ ਸਾਲ ਵਾਸਤੇ ਜੋ ਇਹ ਆਸ਼ਰਮ ਆ, ਇਹਨਾਂ ਵਿੱਚ ਇਹਨਾਂ ਨੂੰ ਜਿਹੜੀ ਸਮੱਸਿਆ ਸੀ ਕਿ ਇਹਨਾਂ ਨੂੰ ਸਿਲੰਡਰ ਦੀ ਸਮੱਸਿਆ ਸੀ, ਸਿਲੰਡਰ ਇਹਨਾਂ ਨੂੰ ਪ੍ਰੋਵਾਈਡ ਨਹੀਂ ਸੀ ਕਿਸੇ ਪਾਸੋਂ ਹੋ ਰਿਹਾ, ਤੇ ਉਹ ਏਕਤਾ ਸੇਵਾ ਸੁਸਾਇਟੀ ਦੇ ਵੱਲੋਂ ਅਸੀਂ ਇੱਕ ਸਾਲ ਵਾਸਤੇ ਇਹ ਸੇਵਾ ਲਈ ਸੀ, ਜੋ ਕਿ ਅਪ੍ਰੈਲ ਤੱਕ ਇਹਨਾਂ ਨੂੰ ਅਸੀਂ ਉਹ ਜਿਹੜਾ ਸਿਲੰਡਰ ਦੇ ਕੇ ਗਏ ਸੀ। ਤੇ ਅਪ੍ਰੈਲ ਤੋਂ ਬਾਅਦ ਮਈ, ਜੂਨ, ਜੁਲਾਈ ਤੇ ਅਗਸਤ, 4 ਮਹੀਨਿਆਂ ਦੀ ਜਿਹੜੀ ਸੇਵਾ ਆ, ਤਕਰੀਬਨ 4000 ਰੁਪਈਆ ਬਣਦਾ। ਉਹ 4000 ਰੁਪਈਆ ਭਾਰਤ ਸਿੱਖ ਏਕਤਾ ਸੇਵਾ ਸੁਸਾਇਟੀ ਦੇ ਸਮੁੱਚੀ ਟੀਮ ਦੇ ਵੱਲੋਂ, ਜੋ ਦਸਾਂ ਨਹੁੰਆਂ ਦੀ ਕਿਰਤ ਕਮਾਈ ਕਰਦੇ ਆ, ਉਹਨਾਂ ਵੱਲੋਂ ਅਸੀਂ ਇਹਨਾਂ ਨੂੰ ਦੇਣੀ ਹੈ ਜੀ ਅੱਜ 4000 ਰੁਪਈਆ। ਤੇ ਜੋ ਕਿ ਇਹਨਾਂ ਦਾ ਕਿਰਾਇਆ ਵੀ, ਰੈਂਟ ਵੀ ਇਸ ਮਕਾਨ ਦਾ ਦੱਸ ਰਹੇ ਨੇ ਕਿ 10,000 ਰੁਪਈਆ ਤਕਰੀਬਨ ਮਹੀਨੇ ਦਾ ਜਾਂਦਾ ਆ, ਤੇ ਉਹ ਚਾਹੇ ਹੁਣ ਇਹ ਕਿਰਾਏ ਵਿੱਚ ਵਰਤ ਲੈਣਾ ਨੂੰ, ਪਰ ਅਸੀਂ ਇੱਕ ਸਾਲ ਵਾਸਤੇ ਇਹਨਾਂ ਦੇ ਨਾਲ ਵਾਅਦਾ ਕੀਤਾ ਹੈ ਕਿ ਇੱਕ ਸਾਲ ਵਾਸਤੇ ਅਸੀਂ ਜਿਹੜੀ ਇਹ ਸੇਵਾ ਇਹਨਾਂ ਨੂੰ ਅਸੀਂ ਦੇਵਾਂਗੇ, ਜੋ ਕਿ ਇਹਨਾਂ ਦੇ 4 ਮਹੀਨਿਆਂ ਦੀ ਸੇਵਾ ਬਣਦੀ ਸੀ, ਰਹਿੰਦੀ ਸੀ। ਸਾਡੇ ਕੋਲ ਕੋਈ ਸਮਾਂ ਬਣਿਆ ਕਿ ਅਸੀਂ ਆ ਨਹੀਂ ਪਾਏ, ਉਹ ਸੇਵਾ ਅਸੀਂ ਇਹਨਾਂ ਨੂੰ ਜਿਹੜਾ ਆ ਉਹ ਮੁਹੱਈਆ ਕਰਾ ਰਹੇ ਹਾਂ। ਔਰ ਸਰਦਾਰ ਮੰਗਤਪਾਲ ਸਿੰਘ ਜੀ ਖਲਿਆਣ ਵਾਲੇ, ਜੋ ਕਿ ਇਹਨਾਂ ਨੂੰ ਇਹ ਸਰਦਾਰ ਵਰਿੰਦਰ ਸਿੰਘ ਉਹਨਾਂ ਨੂੰ ਇਹ ਸੇਵਾ ਦੇਣਗੇ 4000 ਰੁਪਈਆ, ਜੋ ਕਿ ਤਕਰੀਬਨ 4 ਮਹੀਨਿਆਂ ਦੀ ਇਹ ਸੇਵਾ ਆ। ਉਸ ਤੋਂ ਬਾਅਦ ਜਿਹੜੀ ਅਗਸਤ ਤੋਂ ਸਤੰਬਰ ਦੀ ਬਾਅਦ ਅੱਗੇ ਆਏਗੀ, ਉਹ ਅਸੀਂ ਦੇ ਕੇ ਜਾਵਾਂਗੇ, ਕਿਉਂਕਿ ਗੁਰੂ ਨਾਨਕ ਸਾਹਿਬ ਦਾ ਸਿਧਾਂਤ ਵੀ ਇਹੀ ਕਹਿੰਦਾ ਆ, ਕਿਉਂਕਿ ਇੱਥੇ ਜਿੱਥੇ ਅਸੀਂ ਆਮ ਲੋਕਾਂ ਦੀ ਬਾਂਹ ਫੜਦੇ ਆ, ਉੱਥੇ ਨੇਤਰਹੀਣ ਜਿਹੜਾ ਇਨਸਾਨ ਆ ਉਹ ਜ਼ਿਆਦਾ ਮਤਲਬ ਮੁਸੀਬਤ ਵਿੱਚ ਹੁੰਦਾ, ਕਿਉਂਕਿ ਉਹਦੀ ਨਿਗਾਹ ਨਹੀਂ ਹੁੰਦੀ। ਨਿਗਾਹ ਵਾਲੇ ਸੱਜਣਾਂ ਦੀ ਤਾਂ ਅਸੀਂ ਬਾਂਹ ਫੜ ਲੈਂਦੇ ਆ। ਅੱਜ ਲੋੜ ਸਾਨੂੰ ਇਹ ਹੈ ਕਿ ਇਹਨਾਂ ਸੱਜਣਾਂ ਦੀ ਬਾਂਹ ਫੜੀਏ ਜਿਨ੍ਹਾਂ ਨੂੰ ਕੁਝ ਪਰਮਾਤਮਾ ਨੇ ਕੁਝ ਇਹੋ ਜਿਹੇ ਹਾਲਾਤ ਬਖਸ਼ਿਸ਼ ਕੀਤੇ ਆ, ਜਿਹੜੇ ਕਿ ਤੁਸੀਂ ਦੇਖ ਰਹੇ ਹੋ ਕਿ ਇਹਨਾਂ ਨੂੰ ਨਜ਼ਰ ਵੀ ਨਹੀਂ ਆਉਂਦਾ। ਤੇ ਇੱਕ ਮਨ ਨੂੰ ਸਕੂਨ ਵੀ ਹੁੰਦਾ ਆ ਕਿ ਜਦੋਂ ਆਪਾਂ ਇਹ ਅੱਜ ਲੰਗਰ ਪ੍ਰਸ਼ਾਦਾ, ਭਾਵੇਂ ਗੁਰੂ ਨਾਨਕ ਦੇਵ ਨੇ ਸਾਨੂੰ ਬਖਸ਼ਿਸ਼ ਕੀਤੀ ਹੈ ਲੰਗਰ ਦੀ ਸੇਵਾ ਕਰਨ ਦੀ, ਪਰ ਜਦੋਂ ਅਸੀਂ ਲੰਗਰ ਛਕਾਇਆ ਸਾਨੂੰ ਮਨ ਨੂੰ ਇੱਕ ਸਕੂਨ ਪਹੁੰਚਿਆ ਕਿ ਹਾਂ ਵੀ ਅਸੀਂ ਅੱਜ ਸਹੀ ਜਗ੍ਹਾ ਦੇ ਉੱਪਰ ਇਹ ਲੰਗਰ ਜਿਹੜਾ ਛਕਾ ਕੇ ਚੱਲੇ ਹਾਂ। ਪਰ ਜ਼ਰੂਰ ਇਹਨਾਂ ਦੀ ਬਾਂਹ ਫੜੋ, ਇਹੋ ਜਿਹੇ ਸੱਜਣਾਂ ਦੀ ਮਦਦ ਕਰਿਆ ਕਰੋ। ਇਹ ਤਕਰੀਬਨ 4000 ਰੁਪਏ ਆ ਜਿਹੜੇ ਅਸੀਂ ਸਰਦਾਰ ਆਪਣੇ ਵਰਿੰਦਰ ਸਿੰਘ ਉਹਨਾਂ ਨੂੰ ਦੇ ਰਹੇ ਹਾਂ, ਜੋ ਕਿ 4000 ਰੁਪਏ ਸਿਲੰਡਰ ਜਿਹੜੇ 4 ਮਹੀਨਿਆਂ ਦੀ ਸੇਵਾ ਸਾਡੀ ਰਹਿੰਦੀ ਸੀ, ਉਹ ਅੱਜ ਅਸੀਂ ਇਹਨਾਂ ਨੂੰ ਇਹ ਦੇ ਦਿੱਤੀ ਗਈ ਹੈ। ਮੇਰੇ ਨਾਲ ਪਹੁੰਚੇ ਸਰਦਾਰ ਮੰਗਤਪਾਲ ਸਿੰਘ ਜੀ, ਇਹਨਾਂ ਦਾ ਬੇਟਾ ਜੋ ਨਾਲ ਪਹੁੰਚਿਆ ਆ
ਅਲੀਸ਼ਾ ਪ੍ਰਤਾਪ ਸਿੰਘ।
ਅਲੀਸ਼ਾ ਪ੍ਰਤਾਪ ਸਿੰਘ ਜੀ, ਜੋ ਕਿ ਕੈਮਰੇ ਦੇ ਪਿੱਛੇ ਨੇ, ਉਹਨਾਂ ਦਾ ਵੀ ਬਹੁਤ ਬਹੁਤ ਸ਼ੁਕਰੀਆ। ਹੁਣ ਦੋ ਜਿਹੜੇ ਵਿਚਾਰ ਇਹ ਸ਼ਬਦ ਆ, ਉਹ ਵਰਿੰਦਰ ਸਿੰਘ ਜੀ ਕਹਿਣਗੇ, ਭਾਰਤ ਸਿੱਖ ਏਕਤਾ ਸੇਵਾ ਸੁਸਾਇਟੀ ਦੇ ਜਿਹੜੇ ਮੈਂਬਰ ਇਹ ਉਪਰਾਲਾ ਕੀਤਾ ਆ, ਤੇ ਉਹ ਪਹਿਲਾਂ ਵੀ ਕਰਦੇ ਆ ਤੇ ਹੁਣ ਵੀ ਅਸੀਂ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਬਰਿੰਦਰ ਸਿੰਘ, ਨੇਤਰਹੀਣ ਸੇਵਾ ਸੰਭਾਲ ਆਸ਼ਰਮ ਤੋਂ, ਲੁਧਿਆਣੇ, ਪਿੰਡ ਗਿੱਲ, ਲੁਧਿਆਣਾ, ਜਨਤਾ ਕਲੋਨੀ, ਗਲੀ ਨੰਬਰ 1 ਤੋਂ। ਇੱਥੇ ਨੇਤਰਹੀਣ ਸੇਵਾ ਸੰਭਾਲ ਆਸ਼ਰਮ ਚੱਲ ਰਿਹਾ ਹੈ, ਜਿਹਦੇ ਵਿੱਚ ਨੇਤਰਹੀਣ ਆਪਣਾ ਰਹਿ ਕੇ ਜੀਵਨ ਦਾ ਬਸਰ ਕਰਦੇ ਹਨ। ਅਤੇ ਅੱਜ ਸਾਡੇ ਕੋਲ ਜਿਹੜੇ ਸੱਜਣ ਪਹੁੰਚੇ ਹੋਏ ਹਨ ਭਾਟ ਸਿੱਖ ਵੈਲਫੇਅਰ ਏਕਤਾ ਵੈਲਫੇਅਰ ਸੁਸਾਇਟੀ ਵੱਲੋਂ, ਜੋ ਕਿ ਲੰਗਰ ਦੀ ਸੇਵਾ ਲੈ ਕੇ ਆਏ ਹੋਏ ਹਨ। ਆਪਣੇ ਉਹਨਾਂ ਦੇ ਹੀ ਮੈਂਬਰ ਜੋ ਕਿ ਯੂਕੇ ਹਨ, ਸਰਦਾਰ ਗੁਰਚਰਨ ਸਿੰਘ ਜੀ ਅਤੇ ਉਹਨਾਂ ਵੱਲੋਂ ਇਹ ਲੰਗਰ ਦੀ ਸੇਵਾ ਆਈ ਹੋਈ ਹੈ, ਜੋ ਕਿ ਸਰਦਾਰ ਹਰਦੀਪ ਸਿੰਘ ਜੀ ਔਰ ਮੰਗਤਪਾਲ ਸਿੰਘ ਜੀ ਉਹ ਸੇਵਾ ਲੈ ਕੇ ਆਏ ਹੋਏ ਹਨ ਅਤੇ ਉਹਨਾਂ ਨੇ ਅੱਜ ਇੱਥੇ ਖਾਣਾ ਤਿਆਰ ਕਰਵਾ ਕੇ ਆਪਣੇ ਹੱਥੀਂ ਜਿਹੜਾ ਭੋਜਨ ਛਕਾਇਆ। ਅਤੇ ਅਸੀਂ ਅਰਦਾਸ ਬੇਨਤੀ ਕਰਦੇ ਹਾਂ ਸਰਦਾਰ ਗੁਰਚਰਨ ਸਿੰਘ ਜੀ ਦੇ ਪਰਿਵਾਰ ਨੂੰ ਮਹਾਰਾਜ ਚੜ੍ਹਦੀ ਕਲਾ ਕਰੇ ਅਤੇ ਉਹਨਾਂ ਦੇ ਬੱਚਿਆਂ ਦੀ ਲੰਬੀਆਂ ਉਮਰਾਂ, ਤੰਦਰੁਸਤੀਆਂ, ਤਰੱਕੀਆਂ ਬਖਸ਼ੇ। ਅਤੇ ਭਾਟ ਸਿੱਖ ਵੈਲਫੇਅਰ ਸੁਸਾਇਟੀ ਦੇ ਜੋ ਸੇਵਾਦਾਰ ਇੱਥੇ ਆਏ ਹੋਏ ਹਨ, ਉਹਨਾਂ ਦੇ ਵੀ ਮਹਾਰਾਜ ਚੜ੍ਹਦੀ ਕਲਾ ਕਰੇ, ਪਰਿਵਾਰਾਂ ਨੂੰ ਲੰਬੀਆਂ ਉਮਰਾਂ, ਕਮਾਈਆਂ 'ਚ ਤਰੱਕੀਆਂ, ਹਰ ਮੈਦਾਨ ਫਤਿਹ ਕਰੇ। ਅਤੇ ਹੋਰ ਭਾਟ ਸਿੱਖ ਵੈਲਫੇਅਰ ਸੁਸਾਇਟੀ ਵੱਲੋਂ ਸਾਨੂੰ ਜਿਹੜੀ ਇੱਕ ਸਾਲ ਦੀ ਇਹਨਾਂ ਨੇ ਸਿਲੰਡਰ ਦੀ ਸੇਵਾ ਲਈ ਹੋਈ ਸੀ, ਉਹ ਕੁਛ ਕੁ 4 ਮਹੀਨਿਆਂ ਤੋਂ ਇਹ ਵੀ ਕਾਫੀ ਸੇਵਾਵਾਂ ਕਰਦੇ ਰਹਿੰਦੇ ਹਨ ਹੋਰ ਵੀ, ਅਤੇ ਸਾਡੇ ਕੋਲ ਟਾਈਮ ਕੱਢ ਕੇ ਆਉਂਦੇ ਹਨ। ਅੱਜ 4 ਮਹੀਨਿਆਂ ਬਾਅਦ ਤਕਰੀਬਨ ਆਏ ਨੇ, ਉਹ ਸੇਵਾ ਸਾਨੂੰ ਜਿਹੜੀ ਸਿਲੰਡਰ ਦੀ ਦੇ ਕੇ ਚੱਲੇ ਨੇ, ਜੋ ਕਿ ਸਾਡਾ ਇਸ ਸੰਸਥਾ ਦਾ ਮਕਾਨ ਦਾ ਰੈਂਟ ਰਹਿੰਦਾ ਹੈ, ਉਹ ਉਹਦੇ ਵਿੱਚ ਪਾਈ ਜਾਊਗੀ ਜੀ। ਅਤੇ ਸੋ ਇਸ ਸੁਸਾਇਟੀ ਦਾ ਬਹੁਤ ਬਹੁਤ ਧੰਨਵਾਦ, ਸਰਦਾਰ ਗੁਰਚਰਨ ਸਿੰਘ ਜੀ ਦਾ ਵੀ, ਜਿਨ੍ਹਾਂ ਵੱਲੋਂ ਯੂਕੇ ਵਾਲਿਆਂ ਵੱਲੋਂ ਖਾਣੇ ਦੀ ਸੇਵਾ ਕੀਤੀ ਗਈ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਹ ਮਿੱਟੀ ਦੀ ਢੇਰੀ ਏ, ਚਾਰ ਦਿਨਾਂ ਦਾ ਮੇਲਾ ਬੰਦਿਆ ਜ਼ਿੰਦਗੀ ਤੇਰੀ ਏ। ਚਾਰ ਦਿਨਾਂ ਦਾ ਮੇਲਾ ਬੰਦਿਆ ਜ਼ਿੰਦਗੀ ਤੇਰੀ ਏ।
ਬਿਨ ਨੀਹਾਂ ਤੋਂ ਮਨ ਵਿੱਚ
ਰੰਗਲੇ ਮਹਿਲ ਬਣਾਉਣਾ ਏ।
ਮਨ ਪਾਪੀ ਨਾ।